ਵੀਰੇ, ਇਹ ਤੇ ਸਾਨੂੰ ਟੈਲੀਫੋਨ ਐਕਸਚੇਂਜ ਤੋਂ ਲੋਕੀ ਲੈਣ ਆਏ ਨੇ ਕਿ ਇਹ ਅਚਾਨਕ ਕਿਸੇ ਨੇ ਸ਼ਰਾਰਤੀ ਤੱਤਵ ਵੱਲੋਂ ਲਾਈ ਗਈ ਹੈ, ਜਿਹਨੇ ਮੇਜਰ ਫਾਇਰ ਦਾ ਰੂਪ ਧਾਰਨ ਕੀਤਾ ਹੈ ਤੇ ਕਬਾੜ ਜ਼ਿਆਦਾ ਹੋਣ ਕਰਕੇ ਬਹੁਤ ਜ਼ਿਆਦਾ ਅੱਗ ਸੀ, ਜਿਹਨੂੰ ਬਹੁਤ ਐਮਰਜੈਂਸੀ ਇਹ ਕਿ ਸ਼ਰਾਰਤੀ ਤੱਤਵ ਵੱਲੋਂ ਲਾਈ ਗਈ ਹੈ ਜੀ।
ਤੇ ਕਿਸ ਚੀਜ਼ ਨੂੰ ਲੱਗੀ ਸੀ?
ਕਬਾੜ ਹੈ ਜੀ, ਕੂੜਾ ਕਰਕਟ ਕੰਡਾ ਜਿਹਨੂੰ ਕਿਹਾ ਜਾਂਦਾ ਜੀ।
ਕਿੰਨੀ ਕੁ ਅੱਗ ਸੀਗੀ ਇਹ?
ਕਾਫੀ ਜ਼ਿਆਦਾ ਸੀ ਅੱਗ ਜੀ।
ਕਾਬੂ ਪਾ ਲਿੱਤਾ ਗਿਆ?
ਕਾਬੂ ਪਾ ਲਿੱਤਾ ਗਿਆ ਜੀ।
ਕੋਈ ਜਾਨੀ ਮਾਨੀ?
ਨਹੀਂ, ਜਾਨੀ ਮਾਲੀ ਨੁਕਸਾਨ ਕੋਈ ਨਹੀਂ ਜੀ।
ਤੇ ਨੇੜੇ ਜਿਹੜੇ ਘਰ ਸੀ ਉਹਨਾਂ ਨੂੰ ਕਿਸੇ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਜੀ।
ਬਚਾਅ?
ਕਿੰਨੀ ਕੁ ਗੱਡੀਆਂ ਲੱਗੀਆਂ?
ਦੋ ਗੱਡੀਆਂ ਲਾਤੀਆਂ ਜੀ, ਤੀਜੀ ਲੱਗੀ ਹੋਈ ਉਧਰ ਪਰਲੇ ਪਾਸੇ।